ਸਤਿ ਸ਼੍ਰੀ ਅਕਾਲ ਦਰਸ਼ਕੋ, ਪ੍ਰੋਗਰਾਮ AJJ DE MUDDE 'ਚ ਤੁਹਾਡਾ ਸਵਾਗਤ ਹੈ। ਮੈਂ ਗੁਰਮੁਖ ਸਿੰਘ ਰੁਪਾਣਾ। ਦਰਸ਼ਕੋ, ਅੱਜ ਗੱਲ ਕਰਾਂਗੇ ਕਿ ਉਹ ਸਮੇਂ ਦੀ, ਉਹ ਸਮਾਂ ਕੱਲਾ ਪੰਜਾਬ ਦੇ ਜਾਂ ਸਾਡੇ ਦੇਸ਼ ਦੇ ਲੋਕਾਂ ਨੇ ਨਹੀਂ, ਪੂਰੀ ਦੁਨੀਆ ਨੇ ਦੇਖਿਆ। ਕਿਹੜਾ ਸਮਾਂ ਸੀ? ਤੁਸੀਂ ਪਿੱਛੇ ਸਕਰੀਨ ਤੇ ਦੇਖ ਰਹੇ ਹੋ ਕਿ ਇਹ ਕੀ ਚੀਜ਼ ਹੈ। ਇਹ ਹੈ ਮਾਸਕ, ਜਿਹਨੂੰ ਹਰ ਇੱਕ ਛੋਟੇ ਤੋਂ ਲੈ ਕੇ ਬਜ਼ੁਰਗ ਤੱਕ, ਨੌਜਵਾਨ, ਬੱਚੇ, ਮਹਿਲਾਵਾਂ, ਹਰ ਇੱਕ ਨੇ ਇਸ ਨੂੰ ਵਰਤਿਆ। ਕੋਈ ਜ਼ਰੂਰੀ ਨਹੀਂ ਕਿ ਇਸ ਚੀਜ਼ ਦੀ ਵਰਤੋਂ ਸਿਰਫ ਆਪਣੇ ਲਈ ਕੀਤੀ ਹੈ, ਬਲਕਿ ਲੋਕਾਂ ਲਈ ਵੀ, ਲੋਕਾਂ ਦੇ ਬਚਾਅ ਲਈ ਵੀ ਇਸ ਦੀ ਵਰਤੋਂ ਕੀਤੀ ਗਈ। ਆਪਣੇ ਲਈ ਤਾਂ ਵਰਤੋਂ ਕਰਨੀ ਕਰਨੀ, ਪਰ ਇਸ ਦੀ ਵਰਤੋਂ ਲੋਕਾਂ ਦੇ ਬਚਾਅ ਲਈ ਵੀ ਕੀਤੀ ਹੈ। ਸੋ ਉਹ ਸਮਾਂ ਮੁੜ ਤੋਂ ਆ ਗਿਆ। ਲੋਕਾਂ ਨੂੰ ਫਿਰ ਵੀ ਘਬਰਾਉਣ ਦੀ ਲੋੜ ਨਹੀਂ। ਪਹਿਲਾਂ ਬਹੁਤ ਮਾੜਾ ਸਮਾਂ ਸੀ, ਬਹੁਤ ਭਿਆਨਕ ਸਮਾਂ ਸੀ। ਉਹ ਸਮਾਂ ਸੀ ਜਦੋਂ ਬਹੁਤ ਲੋਕਾਂ ਨੇ, ਕਿਸੇ ਨੇ ਆਪਣਾ ਭਰਾ ਖੋਇਆ ਤੇ ਕਿਸੇ ਨੇ ਆਪਣੀ ਭੈਣ ਖੋਈ, ਕਿਸੇ ਨੇ ਆਪਣਾ ਪਿਤਾ ਖੋਇਆ ਤੇ ਕਿਸੇ ਨੇ ਆਪਣੀ ਮਾਤਾ ਖੋਈ, ਕਿਸੇ ਨੇ ਆਪਣੇ ਬੱਚੇ ਖੋਏ ਤੇ ਕਿਸੇ ਨੇ ਆਪਣੀ ਘਰ ਵਾਲੀ, ਘਰ ਵਾਲਾ, ਮਤਲਬ ਕੋਈ ਵੀ ਸਾਕ ਸੰਬੰਧੀ ਉਸ ਭਿਆਨਕ ਸਮੇਂ ਦੇ ਵਿੱਚ ਬਹੁਤ ਲੋਕਾਂ ਨੇ ਆਪਣੇ ਤੋਂ ਦੂਰ ਕੀਤੇ। ਅਰਦਾਸ ਹੈ ਕਿ ਉਹ ਸਮਾਂ, ਅਜਿਹਾ ਭਿਆਨਕ ਸਮਾਂ ਦੁਬਾਰਾ ਨਾ ਆਵੇ, ਪਰ ਹੁਣ ਉਹ ਲਹਿਰ ਮੁੜ ਤੋਂ ਪੈਰ ਪਸਾਰਦੀ ਜਾ ਰਹੀ ਹੈ। ਅੱਜ ਗੱਲ ਕਰਾਂਗੇ ਕਿ ਵਾਕਈ ਪੰਜਾਬ ਦੇ ਵਿੱਚ ਦਸਤਕ ਦੇ ਦਿੱਤੀ ਹੈ ਤੇ ਪੰਜਾਬ ਦੇ ਸਿਹਤ ਵਿਭਾਗ ਵੱਲੋਂ ਕੋਈ ਗਾਈਡਲਾਈਨ ਜਾਰੀ ਕੀਤੇ ਹੈ। ਖਾਸ ਕਰਕੇ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਕਿੱਦਾਂ ਦੀਆਂ ਗਾਈਡਲਾਈਨਸ ਨੇ, ਪਟਿਆਲਾ ਲਈ ਕੀ ਗਾਈਡਲਾਈਨਸ ਨੇ ਤੇ ਹਸਪਤਾਲਾਂ ਦੇ ਵਿੱਚ ਇਸ ਦੇ ਬਚਾਅ ਲਈ ਪ੍ਰਬੰਧ ਕੀਤੇ ਨੇ, ਕੀ ਪ੍ਰਬੰਧ ਨੇ, ਉਸ ਤੇ ਵੀ ਗੱਲਬਾਤ ਕਰਾਂਗੇ। ਔਰ ਨਾਲ ਇੱਕ ਇਹ ਵੀ ਹੈ ਕਿ ਜਿਨ੍ਹਾਂ ਲੋਕਾਂ ਨੇ ਉਸ ਭਿਆਨਕ ਦੌਰ ਦੇ ਵਿੱਚ, ਭਿਆਨਕ ਸਮੇਂ ਦੇ ਵਿੱਚ ਆਪਣਿਆਂ ਨੂੰ ਖੋਇਆ, ਉਹਨਾਂ ਲਈ ਇਸ ਸਮੇਂ 'ਚ ਮੁੜ ਤੋਂ ਜ਼ਖਮ ਅੱਲੇ ਹੁੰਦੇ ਨਜ਼ਰ ਆ ਰਹੇ ਨੇ। ਕਿਉਂ? ਕਿਉਂਕਿ ਉਹਨਾਂ ਲੋਕਾਂ ਨੇ ਬੜਾ ਜਿਹੜਾ ਭਿਆਨਕ ਸਮਾਂ ਦੇਖਿਆ ਤੇ ਉਸ ਤੋਂ ਬਾਅਦ ਜਦੋਂ ਉਹੀ ਸਮਾਂ ਫਿਰ ਤੋਂ ਆਉਣ ਦੀਆਂ ਕਨਸੋਆਂ ਹੋਣ ਜਾਂ ਫਿਰ ਤੋਂ ਉਹ ਸਮਾਂ ਵਾਪਸ ਆ ਗਿਆ ਹੋਵੇ, ਤਾਂ ਜਦੋਂ ਉਹਨਾਂ ਲੋਕਾਂ ਲਈ ਉਹ ਸਮਾਂ ਇੱਕ ਕਾਲ ਬਣ ਕੇ ਆਇਆ, ਉਸ ਪਰਿਵਾਰ ਲਈ, ਉਹਨਾਂ ਬੱਚਿਆਂ ਲਈ ਜਾਂ ਜਿਨ੍ਹਾਂ ਨੇ ਆਪਣਾ ਸਮਾਂ ਖੋਇਆ, ਉਹ ਸਮੇਂ ਨੂੰ ਯਾਦ ਕਰਕੇ ਉਹ ਲੋਕ ਅੱਜ ਵੀ ਰੋਂਦੇ ਨੇ ਤੇ ਮੁੜ ਤੋਂ ਜ਼ਖਮ ਅੱਲੇ ਹੁੰਦੇ ਨੇ। ਸੋ ਪੰਜਾਬ ਸਰਕਾਰ ਵੱਲੋਂ ਇਸ ਸੰਬੰਧੀ ਜਿਹੜੇ ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੇ ਵਿੱਚ, ਪਟਿਆਲਾ ਦੇ ਹਸਪਤਾਲਾਂ ਦੇ ਵਿੱਚ ਜਾਂ ਲੋਕਾਂ ਦੀ ਗਾਈਡਲਾਈਨਸ ਕੀ ਹੈ, ਇਸ ਤੇ ਆਪਾਂ ਗੱਲਬਾਤ ਕਰਦੇ ਹਾਂ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਡਾਕਟਰ ਸੁਮਿਤ ਸਿੰਘ, ਮਹਾਮਾਰੀ ਵਿਸ਼ੇਸ਼ਕ, ਪਟਿਆਲਾ ਤੋਂ ਜੁੜ ਚੁੱਕੇ ਨੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਕਿ ਕੀ ਇਹ ਮੰਨ ਲਿਆ ਜਾਵੇ ਕਿ ਪੰਜਾਬ ਦੇ ਵਿੱਚ ਕੋਵਿਡ-19 ਮੁੜ ਤੋਂ ਦਸਤਕ ਦੇ ਗਿਆ?
ਨਹੀਂ, ਹਾਲੇ ਤੱਕ ਤਾਂ ਕੋਈ ਕੇਸ ਦੁਬਾਰਾ ਪਾਇਆ ਨਹੀਂ ਗਿਆ, ਲੇਕਿਨ ਜਿਵੇਂ ਆਪਾਂ ਦੇਖ ਰਹੇ ਹਾਂ ਦੂਜੇ ਮੁਲਕਾਂ 'ਚ ਜਾਂ ਇੰਡੀਆ ਦੇ ਦੂਜੇ ਰਾਜਾਂ ਵਿੱਚ ਵੀ ਹੁਣ 1000 ਤੋਂ ਉੱਪਰ ਕੇਸ ਹੋ ਗਏ ਨੇ। ਤੋ ਦੇਰ ਸਵੇਰ ਨੂੰ ਆਪਣੇ ਵੀ ਇੱਥੇ ਕੇਸਿਸ ਆਉਣ ਲੱਗ ਜਾਣਗੇ। ਕੋਵਿਡ-19 ਦਾ ਇੱਕ ਨਵਾਂ Variant ਜਿਹੜਾ ਸਾਹਮਣੇ ਆ ਰਿਹਾ JN1, ਤੇ ਉਹਦੇ ਨਾਲ ਕੁਝ ਹੋਰ ਦੂਸਰੇ ਪਹਿਲਾਂ ਤੋਂ ਵੀ ਪ੍ਰਚਲਿਤ ਜਿਹੜੇ ਵੇਰੀਐਂਟਸ ਇੰਡੀਆ 'ਚ ਹੈਗੇ ਨੇ, ਉਹਨਾਂ ਦੇ ਕਾਰਨ ਦੁਬਾਰਾ ਕੇਸਿਸ 'ਚ ਵਾਧਾ ਆ ਰਿਹਾ।
ਅੱਛਾ ਡਾਕਟਰ ਸਾਹਿਬ, ਜਿਹੜਾ ਮੋਹਾਲੀ ਦੇ ਵਿੱਚ ਕੇਸ ਆਇਆ ਸੀ ਉਹ ਪੰਜਾਬ ਨਾਲ ਸੰਬੰਧਿਤ ਤਾਂ ਨਹੀਂ ਸੀ?
ਉਹ ਯਮੁਨਾ ਨਗਰ ਦੇ ਵਸਨੀਕ ਸਨ, ਇੱਥੇ ਆ ਕੇ ਇਲਾਜ ਕਰਾਉਣ ਤੱਕ ਆਏ ਸਨ, ਇਸ ਕਰਕੇ ਉਹਨੂੰ ਪੰਜਾਬ ਦਾ ਨਹੀਂ ਕਿਹਾ ਜਾ ਸਕਦਾ।
ਓਕੇ। ਅੱਛਾ, ਪੰਜਾਬ ਦੇ ਖਾਸ ਕਰਕੇ ਪਟਿਆਲਾ ਦੇ ਹਸਪਤਾਲ ਦੇ ਵਿੱਚ ਜਿੱਥੇ ਕੋਈ ਵੱਖਰੇ ਵਾਰਡ ਬਣਾਏ ਗਏ ਆ ਪਹਿਲਾਂ ਵਾਂਗ, ਕੋਈ ਤਿਆਰੀਆਂ?
ਵਾਰਡ ਹਲੇ ਸ਼ੁਰੂਆਤ ਨਹੀਂ ਕੀਤੀ ਗਈ, ਲੇਕਿਨ ਤਿਆਰੀਆਂ ਮੁਕੰਮਲ ਨੇ।
ਜੀ।
ਟੈਸਟਿੰਗ ਦੇ ਪ੍ਰਬੰਧ ਪਹਿਲਾਂ ਕਰ ਲਏ ਗਏ ਨੇ, ਕਿਉਂਕਿ ਜਿਵੇਂ ਪਹਿਲਾਂ ਜਾਂਚ ਕਰਾਂਗੇ ਜਿਹੜੇ ਲੱਛਣਾਂ ਨਾਲ ਮਰੀਜ਼ ਆ ਰਹੇ ਨੇ ਜਾਂ ਜਿਨ੍ਹਾਂ ਨੂੰ ICU ਵਿੱਚ ਵੱਖਰਾ ਰੱਖ ਕੇ ਇਲਾਜ ਕਰਨਾ ਪਏਗਾ, ਉਹਨਾਂ ਸੰਬੰਧੀ ਹਸਪਤਾਲਾਂ ਨੂੰ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ।
ਕੋਈ ਪੰਜਾਬ ਸਰਕਾਰ ਜਾਂ ਸਿਹਤ ਵਿਭਾਗ ਵੱਲੋਂ ਕੋਈ ਗਾਈਡਲਾਈਨ ਜਾਰੀ ਕੀਤੇ ਗਏ ਆ ਕਿ ਨਹੀਂ ਅਜੇ ਤੱਕ?
ਪਬਲਿਕਲੀ ਐਡਵਾਈਜ਼ਰੀ ਮਤਲਬ ਵੱਖ-ਵੱਖ ਬਿਆਨਾਂ ਰਾਹੀਂ ਸਾਹਮਣੇ ਆ ਰਹੀਆਂ ਨੇ ਕਿ ਜਿਹਦੇ ਵਿੱਚ ਖਾਸ ਇਹ ਕਿਹਾ ਜਾ ਰਿਹਾ ਕਿ ਆਪਣੇ ਜਿਨ੍ਹਾਂ ਨੂੰ ਪਹਿਲਾਂ ਤੋਂ ਅਜਿਹੀ ਕੋਈ ਸਾਹ ਦੀ ਅਸਥਮੈਟਿਕ ਹੈਗੇ ਨੇ ਜਾਂ ਉਹਨਾਂ ਨੂੰ ਕੋਈ ਸਾਹ ਦੀ ਬਿਮਾਰੀ ਹੈ, ਪਲਮਨਰੀ ਕੈਂਸਰ ਹੈ ਜਾਂ ਕਿਸੇ ਤਰ੍ਹਾਂ ਦੇ ਕੈਂਸਰ ਦਾ ਇਲਾਜ ਕਰਾ ਰਹੇ ਨੇ ਜਾਂ HIV positive ਨੇ, ਇਮਿਊਨਿਟੀ ਲੋ ਹੈ, ਉਹ ਅਜਿਹੇ ਕੇਸਾਂ ਨੂੰ ਲੋਕਾਂ ਨੂੰ ਖਾਸ ਸਾਵਧਾਨੀ ਵਰਤਦੇ ਹੋਏ ਆਪਣੀ ਮਾਸਕ ਦਾ ਪ੍ਰਯੋਗ ਕਰਨਾ ਚਾਹੀਦਾ।
ਜੀ ਜੀ। ਜੀ ਜੀ। ਅੱਛਾ ਡਾਕਟਰ ਸਾਹਿਬ, ਜਿਹੜੇ ਜੀ ਜੀ ਜੀ
ਬਾਕੀ ਜਿਨ੍ਹਾਂ ਨੂੰ ਹਾਂਜੀ ਬਾਕੀ ਜਿਹੜੇ ਵਿਅਕਤੀ ਟਰੈਵਲਰ ਦੇ ਤੌਰ ਤੇ ਬਾਹਰਲੇ ਮੁਲਕਾਂ ਤੋਂ ਵਾਪਸ ਆ ਰਹੇ ਨੇ ਇਸ ਸਮੇਂ, ਜੋ ਖਾਸ ਤੌਰ ਤੇ ਸਾਊਥ ਈਸਟ ਏਸ਼ੀਆ, ਜਿੱਥੇ ਹਾਂਗਕਾਂਗ, ਸਿੰਗਾਪੁਰ, ਥਾਈਲੈਂਡ, ਮਲੇਸ਼ੀਆ, ਇਹਨਾਂ ਇਲਾਕਿਆਂ ਜਿੱਥੇ ਪਹਿਲਾਂ ਤੋਂ ਚੱਲ ਰਿਹਾ ਹੈ, ਉੱਥੋਂ ਆਉਣ ਵਾਲੇ ਜਿਹੜੇ ਟਰੈਵਲਰ ਨੇ ਉਹਨਾਂ ਨੂੰ ਅਗਰ ਕੋਈ ਲੱਛਣ ਆਉਂਦਾ ਤਾਂ ਉਹ ਜ਼ਰੂਰ ਛੁਪਾਉਣ ਨਾ ਉਹਨਾਂ ਨੂੰ ਟੈਸਟ ਕਰਵਾ ਕੇ ਕਨਫਰਮ ਕਰਨ ਤੇ ਆਪਣੇ ਆਪ ਨੂੰ ਪਬਲਿਕ 'ਚ ਨਾ ਜਾਣ, ਥੋੜ੍ਹੀ ਦੇਰ ਅਵੋਇਡ ਕਰਨ।
ਹੂੰ ਤੇ ਜਿਹੜੀ ਟੈਸਟਿੰਗ ਹੈ ਡਾਕਟਰ ਸਾਹਿਬ, ਇਹ ਟੈਸਟਿੰਗ ਕਿਸ ਪੱਧਰ ਤੇ ਹੋ ਰਹੀ ਹੈ ਅੱਜਕੱਲ੍ਹ, ਕਿਸ ਪੱਧਰ ਤੇ ਸ਼ੁਰੂਆਤ ਕੀਤੀ ਗਈ ਹੈ ਜੀ?
ਹਾਲੇ ਤੱਕ ਸਾਡੇ ਕੋਲ ਜਿਹੜੇ ਰਜਿੰਦਰਾ ਹਸਪਤਾਲ ਦੇ ਵਿੱਚ ਟੈਸਟਿੰਗ ਦੀ ਸੁਵਿਧਾ ਲੈਬ ਉੱਥੇ ਚੱਲ ਰਹੀ ਹੈ। ਉੱਥੇ ਆਉਣ ਵਾਲੇ ਜਿਹੜੇ ICU 'ਚ ਪੇਸ਼ੈਂਟਸ ਨੇ, ਜਿਹੜੇ ਕੋਈ ਗੰਭੀਰ ਰੋਗੀ ਨੇ, ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਬੰਦ ਵੈਸੇ ਅਸੀਂ ਬੰਦ ਨਹੀਂ ਕੀਤੀ ਸੀ, 3-4 ਸਾਡੇ ਕੋਲ ਰੋਜ਼ਾਨਾ ਵੀ ਪਹਿਲਾਂ ਵੀ ਹੋ ਰਹੇ ਸੀ। ਹੁਣ ਅਸੀਂ OPD basis ਤੇ ਵੀ ਕਹਿ ਦਿੱਤਾ ਹੈ ਕਿ ਜਿਹੜੇ ਕਿ ਸ਼ੱਕੀ ਪੇਸ਼ੈਂਟ ਆਉਣ, ਉਹਨਾਂ ਦੀ ਜਾਂਚ ਕੀਤੀ ਜਾ ਸਕੇ।
ਜੀ। ਜਿਹੜੇ ਡਾਕਟਰ ਸਾਹਿਬ ਜਿਹੜੇ ਪਹਿਲਾਂ ਐਡਮਿਟ ਸੀਗੇ ਉਹਨਾਂ ਦੀ ਜਾਂਚ ਪਹਿਲਾਂ ਵੀ ਹੋਈ ਹੈ, ਤਾਂ ਕੋਈ 5-4 10 ਦਿਨ ਦੇ ਵਿੱਚ ਕੋਈ ਪੋਜ਼ਿਟਿਵ ਆਇਆ ਹੈ?
ਹਾਂਜੀ, ਨਹੀਂ ਸਰ, ਕੋਈ ਪਿਛਲੇ 4 ਮਹੀਨਿਆਂ ਦੇ ਵਿੱਚ ਕੋਈ ਪੋਜ਼ਿਟਿਵ ਨਹੀਂ ਆਇਆ, ਕੋਈ ਕੋਵਿਡ ਪੋਜ਼ਿਟਿਵ ਨਹੀਂ ਕੇਸ ਨਹੀਂ ਆਇਆ। ਹੋਰ ਵੀ ਜਿਹੜੇ ਵਾਇਰਸ ਹੁੰਦੇ ਨੇ ਜਿਹੜੇ ਕਿ ਅਜਿਹੇ ਨਿਮੋਨੀਆ ਕਰਦੇ ਨੇ, ਸੋ ਉਹਨਾਂ ਦੀ ਵੀ ਜਾਂਚ ਨਾਲ ਕੀਤੀ ਜਾ ਰਹੀ। 7 ਤਰ੍ਹਾਂ ਦੇ ਵਾਇਰਸਾਂ ਦੀ ਜਾਂਚ ਪੈਨਲ ਟੈਸਟ ਦੇ ਤੌਰ ਤੇ ਕੀਤੀ ਜਾਂਦੀ ਹੈ।
ਜੀ, ਅੱਛਾ, ਕੋਈ ਇਦਾਂ ਦਾ ਵੀ ਹੈਗਾ ਕਿ ਜਿਹੜਾ ਨਵਾਂ ਵੈਰੀਅਂਟ ਆਇਆ, ਇਹ ਬੇਸ਼ੱਕ ਇੰਨਾ ਜ਼ਿਆਦਾ ਪਹਿਲਾਂ ਜਾਣਾ ਭਿਆਨਕ ਨਹੀਂ, ਪਰ ਇਹਦੀ ਸੰਕਰਮਿਤ ਕਰਨ ਦੀ ਜਿਹੜੀ ਇਹਦੀ ਸਮਰੱਥਾ ਉਹ ਜ਼ਿਆਦਾ ਹੈ?
ਹਲੇ ਇਸ ਤਰ੍ਹਾਂ ਦੀ ਕੋਈ ਤੱਥ ਆਪਾਂ ਕਹਿ ਨਹੀਂ ਸਕਦੇ ਕਿਉਂਕਿ ਹਲੇ ਇੰਨਾ ਜ਼ਿਆਦਾ ਆਪਾਂ ਨੂੰ ਪਤਾ ਵੀ ਨਹੀਂ ਗਾ ਇਸ ਚੀਜ਼ ਬਾਰੇ ਕਿਵੇਂ ਫੈਲ ਰਿਹਾ ਹੈ। ਥੋੜੇ ਜਿਹੇ ਕੇਸ ਜਿਵੇਂ ਆਪਾਂ ਸਟੱਡੀ ਕਰਾਂਗੇ, ਐਨਾਲਿਸਿਸ ਕਰਾਂਗੇ, ਉਹਦੇ ਬਾਅਦ ਹੀ ਪਤਾ ਲੱਗੇਗਾ। ਬੇਸਿਕਲੀ ਫਰਕ ਇਹ ਪੈਂਦਾ ਹੈ ਕਿ ਪਿਛਲੀ ਵਾਰ ਜਿਹੜਾ ਵਾਇਰਸ ਸੀਗਾ ਉਹ ਨਵਾਂ ਵਾਇਰਸ ਸੀਗਾ, ਉਹਦੇ ਲਈ ਕੋਈ ਕਿਸੇ ਵੀ ਬੰਦੇ 'ਚ ਪਹਿਲਾਂ ਇਮਿਊਨਿਟੀ ਨਹੀਂ ਸੀਗੀ, ਲੜਨ ਦੀ ਸਮਰੱਥਾ ਨਹੀਂ ਸੀ। ਹੁਣ ਇੱਕ ਵਾਰ ਐਕਸਪੋਜ਼ਰ ਹੋ ਚੁੱਕਾ ਸਭ ਨੂੰ, ਹੁਣ ਪਿਛਲੀ ਕੁਛ ਹੱਦ ਤੱਕ ਇਮਿਊਨਿਟੀ ਕੰਮ ਕਰਦੀ ਹੈ ਜਿਹੜੀ ਪਹਿਲਾਂ, ਚਾਹੇ ਵਾਇਰਸ ਦਾ ਰੂਪ ਬਦਲਿਆ ਹੈ, ਉਹ ਦੁਬਾਰਾ ਬੁਖਾਰ ਕਰ ਰਿਹਾ ਹੈ, ਲੇਕਿਨ ਕੁਛ ਹੱਦ ਤੱਕ ਸਾਡਾ ਸਰੀਰ ਉਹਨੂੰ ਪਛਾਣ ਕਰ ਸਕਦਾ ਹੈ, ਉਹਦੇ ਖਿਲਾਫ ਲੜ ਸਕਦਾ ਹੈ।
ਮਤਲਬ ਲੋਕਾਂ 'ਚ ਸਹਿਣ ਸ਼ਕਤੀ ਵੱਧ ਗਈ ਪਹਿਲਾਂ ਨਾਲੋਂ।
ਹਾਂ, ਉਹਦੇ 'ਚ ਵੈਕਸੀਨ ਵੀ ਕੰਮ ਕਰੇਗੀ, ਜਿਹੜਾ ਪਿਛਲਾ ਐਕਸਪੋਜ਼ਰ ਹੋਇਆ ਹੋਇਆ ਸਭ ਨੂੰ ਇੱਕ ਇੱਕ ਵਾਰ ਹੋ ਕੇ ਹਟ ਗਿਆ, ਉਹ ਵੀ ਕੰਮ ਕਰੇਗਾ। ਸੋ ਇਹ ਚੀਜ਼ ਦੇ ਨਾਲ ਫਰਕ ਪੈਂਦਾ ਹੈ ਕਿ ਨੈਚੁਰਲ ਜਿਹੜਾ ਇਮਿਊਨਿਟੀ ਆਪਣੀ ਉਹ ਇਸ ਨੂੰ ਬਚਾ ਲੈਂਦੀ ਹੈ ਤੇ ਕਾਫੀ ਹੱਦ ਤੱਕ ਉਹਦੇ ਨਾਲ ਬਚਾਅ ਰਹਿੰਦਾ ਹੈ। ਗੰਭੀਰ ਲੱਛਣ ਨਹੀਂ ਆਉਂਦੇ, ਹਲਕੇ ਲੱਛਣਾਂ ਨਾਲ ਹੀ ਹੋ ਕੇ ਨਿਕਲ ਜਾਂਦਾ ਹੈ।
ਜੀ ਜੀ। ਕੋਈ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਵੀ ਇਦਾਂ ਦਾ ਕੋਈ ਕਿਹਾ ਗਿਆ ਕਿ ਤੁਸੀਂ ਇਹਦੀ ਜਿਹੜੀ ਜਾਂਚ ਆ, ਉਹ ਜਿਹੜੀ ਟੈਸਟਿੰਗ ਹੈ ਜਿਹੜੀ ਉਹ ਵਧਾਈ ਜਾਵੇ?
ਹਾਂਜੀ, ਉਹ ਪਹਿਲਾਂ ਵੀ ਕਰ ਰਹੇ ਨੇ। ਸਾਡੇ ਕੋਲ ICU 'ਚ ਜਿਹੜੇ ਉਹਨਾਂ ਕੋਲ ਵੀ ਦਾਖਲ ਪੇਸ਼ੈਂਟ ਨੇ, ਉਹਨਾਂ ਦੇ ਸੈਂਪਲ ਭੇਜ ਰਹੇ ਨੇ ਸਾਡੇ ਕੋਲ। ਸੋ ਗੰਭੀਰ ਅਗਰ ਕੋਈ ਵੀ ਅਜਿਹਾ ਕੇਸ ਆਉਂਦਾ ਹੈ, ਨਮੋਨੀਆ ਦੇ ਨਾਲ ਕੋਈ ਇੱਦਾਂ ਚੀਜ਼ ਦਾਖਲ ਹੁੰਦਾ ਹੈ ਪੇਸ਼ੈਂਟ, ਤਾਂ ਉਹ ਸਾਡੇ ਕੋਲ ਪਹਿਲਾਂ ਵੀ ਜਾਂਚ ਕਰਵਾ ਰਹੇ ਨੇ। ਫ੍ਰੀ ਜਾਂਚ ਕੀਤੀ ਜਾਂਦੀ ਉਹਨਾਂ ਦੀ ਵੀ, ਉਹਨਾਂ ਦੇ ਸੈਂਪਲ ਵੀ ਸਾਡੇ ਕੋਲ ਰਜਿੰਦਰਾ ਹਸਪਤਾਲ ਵਿਖੇ ਲੈਬ 'ਚ ਭੇਜੇ ਜਾ ਰਹੇ ਹਨ।
ਚਲੋ ਡਾਕਟਰ ਸਾਹਿਬ, ਆਖਰ ਦੇ ਵਿੱਚ ਕੀ ਗਰਮੀ ਦੇ ਮੌਸਮ ਦੇ ਵਿੱਚ ਇਹ ਵਧਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ? ਔਰ ਦੂਜੀ ਗੱਲ ਨਾਲ ਹੀ ਇਹਦੇ ਸਵਾਲ, ਕੀ ਜਦੋਂ ਆਪਾਂ ਘਰਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਆਮ ਹੀ ਏਸੀ ਵਗੈਰਾ ਲਾ ਕੇ ਸਾਰਾ ਪਰਿਵਾਰ ਜਾਂ ਕਈ ਵਾਰ ਕੋਈ ਹੋਰ ਬਾਹਰੋਂ ਬੈਠਦਾ, ਤਾਂ ਉਹਨਾਂ ਸਮਿਆਂ ਦੇ ਵਿੱਚ ਕੋਈ ਹੈ ਇਹਦੇ ਨਾਲ ਇੱਕ ਦੂਜੇ ਤੋਂ ਹੋਣ ਦੀ?
ਇਹਦਾ ਥੋੜਾ ਗਰਮੀ ਸਰਦੀ ਦੇ ਨਾਲ ਪ੍ਰਭਾਵ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ ਇਸ ਨੂੰ, ਕਿਉਂਕਿ ਪਿਛਲੀ ਵਾਰ ਵੀ ਜਦੋਂ ਦੇਖਿਆ ਸੀ ਆਪਾਂ ਸੈਕਿੰਡ ਵੇਵ ਪੂਰੀ ਗਰਮੀ ਦੇ ਵਿੱਚ ਮਈ ਮਹੀਨੇ ਦੇ ਵਿੱਚ ਹੀ ਆਈ ਸੀਗੀ। ਉਸ ਦੌਰਾਨ ਵੀ ਆਪਣਾ ਸੈਕਿੰਡ ਵੇਵ ਨਾਲ ਜਿਹੜੇ ਸਭ ਤੋਂ ਜ਼ਿਆਦਾ ਦਾਖਲੇ ਹੋਏ ਸੀਗੇ, 1352 ਸਾਡੇ ਕੋਲ ਇੱਕ ਦਿਨ ਚ ਪਟਿਆਲਾ ਚ ਦਾਖਲੇ ਸੀਗੇ ਅਜਿਹੇ ਮਰੀਜ਼ਾਂ ਦੇ। ਉਹ ਇੱਕ ਪੀਕ ਸਮਾਂ ਸੀਗਾ ਜਦੋਂ ਦਿੱਲੀ ਵਿੱਚ ਬੈੱਡ ਨਹੀਂ ਮਿਲਣੇ ਸੀ, ਘਾਟ ਹੋ ਗਈ ਸੀ, ਆਕਸੀਜਨ ਦੀ ਘਾਟ ਹੋ ਗਈ ਸੀ। ਸੋ ਉਹ ਸਮਾਂ ਵੀ ਗਰਮੀਆਂ ਦਾ ਹੀ ਸਮਾਂ ਸੀਗਾ। ਸੋ ਉਹਦੇ ਨਾਲ ਆਪਾਂ ਇਹ ਨਹੀਂ ਕਹਿ ਸਕਦੇ ਵੀ ਗਰਮੀਆਂ 'ਚ ਇਹਦਾ ਬਚਾਅ ਰਹਿੰਦਾ। ਦੂਸਰੀ ਚੀਜ਼ ਕਿ ਜਿਹੜਾ ਕਿ ਆਪਾਂ ਕਹਿੰਦੇ ਹਾਂ ਏਅਰ ਕੰਡੀਸ਼ਨਿੰਗ ਦੇ ਕਾਰਨ, ਹਾਲੇ ਸਿਰਫ ਇੰਨਾ ਧਿਆਨ ਰੱਖਣ ਦੀ ਲੋੜ ਹੈ ਕਿ ਜੇ ਤੁਹਾਨੂੰ ਅਜਿਹੇ ਲੱਛਣ ਹਨ ਜਿਹਦੇ ਵਿੱਚ ਬੁਖਾਰ ਹੈ, ਗਲਾ ਖਰਾਸ਼ ਹੈ, ਗਲੇ ਜਕੜਨ ਹੈ, ਖਾਂਸੀ ਆ ਰਹੀ ਹੈ, ਤਾਂ ਥੋੜਾ ਜਿਹਾ ਵੈਸੇ ਵੀ ਚਾਹੇ ਕੋਵਿਡ ਹੋਵੇ ਚਾਹੇ ਦੂਜਾ ਕੋਈ ਵਾਇਰਸ ਹੋਵੇ, ਉਹ ਸਾਰੇ ਕੇਸਿਸ ਦੇ ਵਿੱਚ ਆਪਾਂ ਨੂੰ ਸਭ ਦੇ ਨਾਲ ਨਹੀਂ ਬੈਠਣਾ ਚਾਹੀਦਾ, ਥੋੜਾ ਅੱਡ ਕਮਰੇ 'ਚ ਬੈਠਣਾ ਚਾਹੀਦਾ ਵੱਖਰੇ ਹੋ ਕੇ, ਤੇ ਤਾਂ ਕਿ ਹੋਰਾਂ ਤੱਕ ਫੈਲਾਅ ਨਾ ਹੋਵੇ।
ਠੀਕ ਹੈ ਡਾਕਟਰ ਸਾਹਿਬ, ਤੁਹਾਡਾ ਧੰਨਵਾਦ ਜੁੜਨ ਦੇ ਲਈ।
ਸੋ ਦਰਸ਼ਕੋ, ਆਪਾਂ ਨੂੰ ਡਾਕਟਰ ਸੁਮਿਤ ਸਿੰਘ ਜਿਹੜੇ ਮਹਾਮਾਰੀ ਵਿਸ਼ੇਸ਼ਕ ਨੇ, ਖਾਸ ਕਰਕੇ ਕੋਵਿਡ ਦੇ ਇਲਾਜ ਨਾਲ ਵੀ ਰਿਲੇਟਡ ਹੈਗੇ ਨੇ, ਤਾਂ ਉਹਨਾਂ ਨੇ ਆਪਾਂ ਨੂੰ ਜਿਹੜੀ ਜਾਣਕਾਰੀ ਆ ਉਹ ਦਿੱਤੀ ਹੈ ਤੇ ਤੁਸੀਂ ਸਾਰਿਆਂ ਨੇ ਸੁਣਿਆ। ਹੁਣ ਪੰਜਾਬ ਦੇ ਵੱਖ-ਵੱਖ ਹਸਪਤਾਲਾਂ 'ਚ ਇਲਾਜ ਕੀ ਹੈ ਜਾਂ ਉਹਦੇ ਲਈ ਪ੍ਰਬੰਧ ਕੀ ਨੇ, ਤਾਂ ਸਾਡੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਕੀ ਕਹਿੰਦੇ ਨੇ, ਆਪਾਂ ਉਸ ਤੇ ਵੀ ਨਜ਼ਰ ਮਾਰਦੇ
ਦਾ ਇੱਕ ਐਂਡੈਮਿਕ ਐਪੀਸੋਡ ਇੰਡੀਆ ਦੇ ਵਿੱਚ ਹੋਇਆ, ਜਿਹਦੇ ਵਿੱਚ ਦਿੱਲੀ ਔਰ ਕੇਰਲ ਔਰ ਕੁਝ ਹੋਰ ਸਟੇਟਸ ਦੇ ਵਿੱਚ ਜਿਹੜਾ ਆਸੇ-ਪਾਸੇ ਹਰਿਆਣਾ ਵਗੈਰਾ, ਉਹਦੇ ਵਿੱਚ ਕੇਸਸ ਆਏ ਆ। ਇਹਦਾ ਜਿਹੜਾ ਹੈਗਾ ਉਹ J1 ਜਿਹੜਾ ਵੇਰੀਐਂਟ ਹੈ, ਮਾਈਲਡ ਵੇਰੀਐਂਟ ਹੈ, ਕੋਈ ਸੀਰੀਅਸ ਬਿਮਾਰੀ ਨਹੀਂ ਹੈ। ਜਿੰਨੇ ਪੇਸ਼ੈਂਟਸ ਆਏ ਆ, ਉਹਨਾਂ ਚੋਂ 98% ਤੋਂ ਜ਼ਿਆਦਾ ਡਿਸਚਾਰਜ ਹੋ ਚੁੱਕੇ ਆ। ਪੰਜਾਬ ਦੇ ਵਿੱਚ ਕੋਈ ਕੇਸ ਨਹੀਂ ਆਇਆ। ਮੈਂ ਦੁਬਾਰਾ ਦੱਸ ਰਿਹਾ ਕਿ ਪੰਜਾਬ ਦੇ ਵਿੱਚ ਅਸੀਂ ਟੈਸਟਿੰਗ ਕਰ ਰਹੇ ਹਾਂ, ਕੋਈ ਕੇਸ ਨਹੀਂ ਆਇਆ। ਔਰ ਸਾਡੇ ਕੋਲੇ ਸਾਰੇ ਜਿੰਨੇ ਸਾਡੇ ਜ਼ਿਲ੍ਹਾ ਹਸਪਤਾਲ ਹੈ, ਮੈਡੀਕਲ ਕਾਲਜਸ ਹੈ, ਸਾਡੇ ਕੋਲੇ ਬੈੱਡਸ, ਐਮਰਜੈਂਸੀ ਸਾਡਾ ਆਕਸੀਜਨ ਔਰ ਸਾਡੇ ਕੋਲੇ ਪੂਰੀ ਤਿਆਰੀ ਹੈ। ਕਿਸੇ ਕਿਸਮ ਦੀ ਕੋਈ ਐਮਰਜੈਂਸੀ ਆਵੇ, ਚਾਹੇ ਪਿੱਛੇ ਪਾਕਿਸਤਾਨ ਨਾਲ ਲੜਾਈ ਕਰਕੇ ਜਿਹੜਾ ਸੀਗਾ ਵੀ ਕੋਈ ਵਾਰ ਕੈਜੁਅਲਟੀਜ਼ ਆ ਜਾਣ ਜਾਂ ਜਿਸ ਤਰ੍ਹਾਂ ਬਰਨਸ ਦੇ ਕੇਸਸ ਆਏ ਆ ਤੇ ਕੋਵਿਡ ਆ ਜਾਏ, ਅਸੀਂ ਪੂਰਾ ਆਪਣਾ ਜਿਹੜਾ ਐਮਰਜੈਂਸੀ ਦੀ ਤਿਆਰੀ ਹੈ ਪੰਜਾਬ ਸਰਕਾਰ ਦੀ ਪੂਰੀ ਹੈ। ਲੋਕਾਂ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਕੁਝ ਜਿਹੜੇ ਮੀਡੀਆ ਵਾਲੇ ਚਲਾ ਰਹੇ ਆ, ਜਿਹੜੇ ਪੱਤਰਕਾਰ ਆ, ਉਹ ਆਪਣਾ ਫਰਜ਼ ਅਦਾ ਕਰ ਰਹੇ ਹੋਣਗੇ, ਲੇਕਿਨ ਲੋਕਾਂ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਹੈ। ਸਰਕਾਰ ਪੂਰੀ ਤਰ੍ਹਾਂ ਤਿਆਰ ਹੈ।
ਤੁਸੀਂ ਸੁਣਿਆ ਕਿ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਪੰਜਾਬ, ਉਹਨਾਂ ਨੇ ਕਿਹਾ ਕਿ ਘਬਰਾਉਣ ਦੀ ਲੋੜ ਨਹੀਂ, ਪੰਜਾਬ ਸਰਕਾਰ ਦੀ ਪੂਰੀ ਤਰ੍ਹਾਂ ਤਿਆਰੀ ਹੈ, ਸਾਰੇ ਹਸਪਤਾਲਾਂ 'ਚ ਪੂਰੀ ਤਰ੍ਹਾਂ ਤਿਆਰੀ ਜਿਹੜੀ ਉਹ ਕੀਤੀ ਹੋਈ ਹੈ। ਸੋ ਇਹ ਜਿਹੜੇ ਨਵੇਂ ਕਰੋਨਾ ਵੇਰੀਐਂਟ ਜਿਹੜਾ ਲਗਭਗ ਉਹਨੂੰ JN1 ਕਿਹਾ ਜਾ ਰਿਹਾ, ਸੋ ਉਹਦੀ ਜਿਹੜੀ ਹੁਣ ਕਰਕੇ ਲੱਛਣ ਕਿੱਥੇ ਕਿੱਥੇ ਆ, ਮਰੀਜ਼ਾਂ ਦੀਆਂ ਮੌਤਾਂ ਹੋਈਆਂ ਨੇ ਪਰ ਉਹ ਬਾਹਰਲੀਆਂ ਦੂਜੀਆਂ ਸਟੇਟਾਂ ਦੇ ਵਿੱਚ ਨੇ। ਉਹਦੇ 'ਚ ਮਹਾਰਾਸ਼ਟਰ ਥਾਣੇ ਦੱਸਿਆ ਜਾ ਰਿਹਾ ਕਿ 10 ਮੌਤਾਂ ਹੋਈਆਂ ਨੇ। ਇਸ ਤੋਂ ਇਲਾਵਾ ਦਿੱਲੀ, NCR, Uttarakhand, Kerala, Karnataka, ਇਹਨਾਂ ਇਲਾਕਿਆਂ ਦੇ ਵਿੱਚ ਇਹਦੇ ਜਿਹੜੇ ਇੱਕ ਦੂਜੇ ਤੋਂ ਸੰਕਰਮਿਤ ਹੋਣ ਦੀ ਜਿਹੜੀ ਲੱਛਣ ਆ ਉਹ ਜ਼ਿਆਦਾ ਦਿਖਾਈ ਦਿੱਤੇ ਜਾ ਰਹੇ ਨੇ, ਮਰੀਜ਼ ਜ਼ਿਆਦਾ ਆ ਰਹੇ ਨੇ ਇਹਨਾਂ ਇਲਾਕਿਆਂ ਦੇ ਵਿੱਚ। ਪਰ ਅਜੇ ਤੱਕ ਹਰਿਆਣਾ, ਪੰਜਾਬ, ਹਿਮਾਚਲ ਜਾਂ ਹੋਰ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਰਾਜਸਥਾਨ, ਇਹਨਾਂ ਇਲਾਕਿਆਂ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਪੂਰੀ ਜਿਹੜੀ ਹੈਗੀ ਹੈ ਤਰ੍ਹਾਂ ਨਾਰਮਲ ਹੈ, ਕੋਈ ਮਰੀਜ਼ ਇੱਕ ਦੁੱਕਾ ਨੂੰ ਛੱਡ ਕੇ ਕੋਈ ਮਰੀਜ਼ ਬਹੁਤਾ ਜ਼ਿਆਦਾ ਨਹੀਂ ਹੈ। ਹੁਣ ਦਿੱਲੀ ਦੇ ਵਿੱਚ ਕੀ ਹੈ? ਦਿੱਲੀ ਦੇ ਵਿੱਚ ਵੀ ਉੱਥੋਂ ਦੇ ਮੁੱਖ ਮੰਤਰੀ ਰੇਖਾ ਗੁਪਤਾ ਉਹ ਕਹਿੰਦੇ ਸਾਡੇ ਕੋਲ ਪੂਰੇ ਪ੍ਰਬੰਧ ਨੇ। ਉਹ ਕੀ ਕਹਿੰਦੇ ਨੇ, ਆਪਾਂ ਉਸ ਤੇ ਵੀ ਇੱਕ ਨਜ਼ਰ ਮਾਰਦੇ ਹਾਂ।
Corona के मामलों का संज्ञान पूरी तरीके से सरकार के पास है और हमारे अस्पतालों में पूरी तरीके से व्यवस्थाएं हैं। हमने एडवाइजरी भी जारी की है जो कि पूरी देखरेख कर रही है। स्थिति कंट्रोल में है, ऐसा किसी भी प्रकार के पैनिक की कोई स्थिति नहीं है और उसको हम संज्ञान में है और पूरी तरीके से देखरेख हो रही है।
ਦਰਸ਼ਕੋ, ਤੁਸੀਂ ਸੁਣਿਆ ਕਿ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਉਹ ਕਹਿੰਦੇ ਆ ਕਿ ਸਾਡੇ ਕੋਲ ਪ੍ਰਬੰਧ ਪੂਰੇ ਹੈ, ਘਬਰਾਉਣ ਦੀ ਕੋਈ ਲੋੜ ਨਹੀਂ। ਪਰ ਹੁਣ ਸਭ ਤੋਂ ਪਹਿਲ ਕਿਹਨੇ ਕੀਤੀ ਜਿਹੜੇ ਇਸ ਤੋਂ ਬਚਾਅ ਦੇ ਲਈ ਜਾਂ ਆਪਣੇ ਅਨੁਯਾਈਆਂ ਨੂੰ ਬਚਾਉਣ ਦੇ ਲਈ? ਸਭ ਤੋਂ ਪਹਿਲ ਕੀਤੀ ਡੇਰਾ ਬਿਆਸ ਨੇ। ਡੇਰਾ ਬਿਆਸ ਨੇ ਇੱਕ ਆਦੇਸ਼ ਜਾਰੀ ਕੀਤਾ ਹੈ, ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਇੱਕ ਹੁਕਮ ਜਾਰੀ ਕੀਤਾ ਆਪਣੇ ਅਨੁਯਾਈਆਂ ਦੇ ਲਈ। ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਇਹ ਕਿਹਾ ਕਿ ਸਾਵਧਾਨੀਆਂ ਵੀ ਖਾਸ ਕਰਕੇ ਬਜ਼ੁਰਗ, ਕੈਂਸਰ ਪੀੜਤ, ਸਾਹ, ਦਮੇ ਜਾਂ ਦਿਲ ਦੇ ਰੋਗੀ ਨੇ ਜਿਹੜੇ, ਉਹਨਾਂ ਨੂੰ ਇਹ ਬਿਮਾਰੀਆਂ ਜਿਹੜੀਆਂ ਜ਼ਿਆਦਾ ਲੱਗਦੀਆਂ ਤੇ ਬਹੁਤ ਘੱਟ ਸਮੇਂ ਦੇ ਵਿੱਚ ਨੇੜੇ ਪਹੁੰਚ ਜਾਂਦੀਆਂ। ਦੂਜਾ ਉਹਨਾਂ ਨੇ ਕਿਹਾ ਕਿ ਪਬਲਿਕ ਪਲੇਸ ਜਿਵੇਂ ਹਸਪਤਾਲ, ਸਤਸੰਗ ਘਰ, ਮਾਰਕੀਟ, ਮਾਲ, ਇਹਨਾਂ ਇਲਾਕਿਆਂ ਦੇ ਵਿੱਚ ਜਾਣ ਦੇ ਲਈ ਮਾਸਕ ਦੀ ਵਿਸ਼ੇਸ਼ ਕਰਕੇ ਜਿਹੜੀ ਵਰਤੋਂ ਆ ਉਹ ਕੀਤੀ ਜਾਣੀ ਚਾਹੀਦੀ ਆ। ਸੋ ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਬੁਖਾਰ, ਜ਼ੁਕਾਮ, ਖਾਂਸੀ ਜਾਂ ਕੋਈ ਵੀ ਹੋਰ ਇਦਾਂ ਦੀ ਬਿਮਾਰੀ ਹੋਵੇ ਤਾਂ ਉਸ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ। ਸੋ ਇਸ ਦੇ ਲਈ ਇਹ ਸਭ ਤੋਂ ਪਹਿਲਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਡੇਰਾ ਬਿਆਸ ਨੇ ਆਪਣੇ ਅਨੁਯਾਈਆਂ ਦੇ ਲਈ ਜਾਰੀ ਕੀਤਾ ਤੇ ਜਿਹਦੀ ਪਾਲਣਾ ਲਗਭਗ ਕੀਤੀ ਵੀ ਜਾ ਰਹੀ ਹੈ। ਸੋ ਅਸੀਂ ਵੀ ਆਮ ਲੋਕਾਂ ਨੂੰ, ਆਮ ਪਬਲਿਕ ਨੂੰ, ਖਾਸ ਕਰਕੇ ਜਿੱਥੇ ਜ਼ਿਆਦਾ ਇਕੱਠ ਦੇਖਣ ਨੂੰ ਮਿਲਦਾ ਹੈ, ਤਾਂ ਇਹ ਅਪੀਲ ਹੈ ਕਿ ਮਾਸਕ ਦੀ ਵਰਤੋਂ ਹੁਣ ਤੋਂ ਹੀ ਕਰਨੀ ਸ਼ੁਰੂ ਕਰ ਦਿਓ। ਬੇਸ਼ੱਕ ਸਾਡੇ 'ਚ ਇਮਿਊਨਿਟੀ ਪਹਿਲਾਂ ਨਾਲੋਂ ਜ਼ਿਆਦਾ ਹੈ। ਜਦੋਂ ਕੋਵਿਡ-19 2019-20 ਦੇ ਵਿੱਚ ਆਇਆ ਤਾਂ ਉਦੋਂ ਲੱਛਣ ਬਹੁਤ ਜ਼ਿਆਦਾ ਦਿਖੇ ਤੇ ਉਸ ਸਮੇਂ ਅਸੀਂ ਇੰਨਾ ਇਸ ਬਿਮਾਰੀ ਦੇ ਨਾਲ ਲੜਨ ਦੇ ਲਈ ਪ੍ਰਪੇਅਰ ਨਹੀਂ ਸੀ, ਪਰ ਹੁਣ ਅਸੀਂ ਪ੍ਰਪੇਅਰ ਹਾਂ, ਸਾਡੇ ਲੋਕ ਪ੍ਰਪੇਅਰ ਨੇ, ਪਰ ਫਿਰ ਵੀ ਇਸ ਤੋਂ ਬਚਾਅ ਦੇ ਲਈ ਜਿਹੜਾ ਮਾਸਕ ਆ ਉਹਦੀ ਵਰਤੋਂ ਕਰਨੀ ਹੁਣ ਤੋਂ ਸ਼ੁਰੂ ਕਰ ਦਿੱਤੀ ਜਾਵੇ ਤਾਂ ਕਿ ਅਜਿਹੀਆਂ ਬਿਮਾਰੀਆਂ ਜਿਹੜੀਆਂ ਉਹ ਸਾਡੇ ਨੇੜੇ ਨਾ ਆ ਸਕਣ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.